ਕੇਜਰੀਵਾਲ ਸਾਹਿਬ ਦਾ ਵਾਦਸ ਕਿ ਜਦਨ ਬਰਗਾੜੀ ਤੇ ਬਹਿਬਲ ਕਲਾ ਜਿਹੜੀ ਹਰ ਪੰਜਾਬੀ ਦੇ ਦਿਲ ਨਾਲ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਦਬੀਆਂ ਦੇ ਕੇਸੇ ਨੇ ਤੁਹਾਡੇ ਆਪਣੇ ਏਰੀਆ ਦੇ ਨੇ ਮੈਨੂੰ ਪਤਾ ਤੁਹਾਡਾ ਵੀ ਮਨ ਬੜਾ ਚਿੰਤੇ ਤੇ ਦਿਲ ਤੁਹਾਡਾ ਹੀ ਬੜਾ ਦੁਖਦਾ ਉਹਨਾਂ ਨੇ ਇੱਕੋ ਗੱਲ ਕਹੀ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਪਤਾ ਨਹੀਂ ਕਿੱਥੇ ਚਲੇ ਗਿਆ ਇੱਥੇ ਹੋਣਾ ਚਾਹੀਦਾ ਸੀ ਉਹਨਾਂ ਨਾਲ ਖੜੇ ਕਰਕੇ ਕਿਹਾ ਸੀ ਕਿ ਮੇਰੇ ਕੋਲ ਕੁਮਰ ਵਿਜੇ ਪ੍ਰਤਾਪ ਸਿੰਘ ਜਾਂ ਜਦਨ ਕੋਈ ਇਮਾਨਦਾਰ ਮੁੱਖ ਮੰਤਰੀ ਆਇਆ 24 ਘੰਟਿਆਂ ਚ ਜਿਹੜੀ ਅਸੀਂ ਸੈੱਟ ਬਿਠਾਈ ਹੈ ਜਿਹਦਾ ਉਹ ਮੈਂਬਰ ਸੀ ਕੁਮਰ ਵਿਜੇ ਪ੍ਰਤਾਪ ਅਸੀਂ ਉਹਨੂੰ ਲਾਗੂ ਕਰਾਵਾਂਗੇ ਤੇ ਸਾਰਿਆਂ ਨੂੰ ਕਿ ਟੈਰੇ ਦੇ ਵਿੱਚ ਖੜਾ ਕਰਕੇ ਜੇਲ੍ਹਾਂ ਵਿੱਚ ਦੋਵਾਵਾਂਗੇ 3 ਸਾਲ ਬੀਤਣ ਤੋਂ ਬਾਅਦ ਅੱਧੇ ਤੋਂ ਵੱਧ ਕੇਸਸ ਪੰਜਾਬ ਚੋਂ ਹੁਣ ਯੂਨੀਅਨ ਟੈਰੀਟਰੀ ਚਲੇ ਗਏ ਗਵਰਨਮੈਂਟ ਨੇ ਕਿਤੇ ਵੀ ਤੁਹਾਡੇ ਐਡਵੋਕੇਟ ਜਨਰਲ ਨੇ ਤੁਹਾਡੀ ਗਵਰਨਮੈਂਟ ਨੇ ਕਿਤੇ ਪੋਜ਼ ਨਹੀਂ ਕੀਤਾ ਇਸ ਤੋਂ ਵੱਡੇ ਅਫਸੋਸ ਵਾਲੀ ਗੱਲ ਕੀ ਹੋ ਸਕਦੀ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਬੈਠੇ ਨੇ ਮੈਂ ਤੁਹਾਡਾ ਮਸ਼ਕੂਰ ਆ 22 ਸਾਲ ਲਿਲਕੜੀਆਂ ਕੱਢੇ ਤੋਂ ਬਾਅਦ ਉਹਨਾਂ ਨੂੰ 5-7 ਮਿੰਟ ਤੁਸੀਂ ਵੀ ਦੇ ਦਿੱਤੇ ਅਸੀਂ ਬਹੁਤ ਤੁਹਾਡੇ ਬਖਸ਼ੂਰ ਉਹਦੀ ਕੁਛ ਸੁਣਵਾਈ ਉਸ ਵਿਚਾਰੇ ਦੀ ਕੋਈ ਨਹੀਂ ਹੋਈ ਉਹ ਤਾਂ ਮੈਨੂੰ ਕਹਿੰਦਾ ਰਿਹਾ ਕਿ ਮੈਨੂੰ ਤੇ ਹੋਮ ਮਿਨਿਸਟਰ ਕਿਹਾ ਸੀ ਸਾ ਪ੍ਰਗਟ ਸਿੰਘ ਜੀ ਕਿ ਮੈਨੂੰ ਕਿਹਾ ਸੀ ਮੈਂ ਹੋਮ ਮਿਨਿਸਟਰ ਤੈਨੂੰ ਲਾਉ ਤੇਰੇ ਕੋ ਕੰਮ ਕਰਾਣਾ ਮੈਂ ਸਾਰਾ ਡਰੱਗਸ ਵਾਲਾ ਵੀ ਇਹ ਵੀ ਉਹ ਵੀ ਕੰਮ ਉੱਥੇ ਦਾ ਉੱਥੇ ਹੀ ਰਹਿ ਗਿਆ